ਹੁਣ ਕਿੰਨੇ ਕੁ ਦੁੱਧ ਦੀ ਆਸ ਆ ਤੈਨੂੰ ਇਹ ਤੋਂ?
ਦੁੱਧ ਬਾਈ ਪਹਿਲੇ ਸੂਏ ਦੇਣਾ ਚਾਹੀਦਾ ਬੱਤੀ ਲੀਟਰ ਜੀ, ਇਹਨੂੰ ਤੀਹ ਬੱਤੀ ਤਾਂ ਦੇਣਾ ਚਾਹੀਦਾ ਜੀ।
ਤੀਹ ਤੋਂ ਉੱਤੇ ਉੱਤੇ ਤਾਂ ਦੇਣਾ ਚਾਹੀਦਾ ਹਨਾ।
ਹਾਂ, ਫੁੱਲ ਬਰੀਡ ਆ ਬਾਈ, ਕੱਦ ਪੂਰਾ ਗਾ।
ਉੱਤੋਂ ਦੇਖ ਤੂੰ, ਉੱਤੋਂ ਜਿਵੇਂ ਆਪਾਂ ਕਹਿ ਦਈਏ ਨਾ ਐ ਸਕੇਲ ਨਾਲ ਫੁੱਟੇ ਨਾਲ ਲਾਈਨ ਮਾਰੀ ਹੁੰਦੀ ਆ, ਜਮੇ ਸਟ੍ਰੇਟ ਪੈਰਲਰ ਦਾ ਕੰਮ ਨਹੀਂ।
ਹਾਂ, ਠੰਡੀ ਸੀਲ ਬਹੁਤ ਜ਼ਿਆਦੇ ਬਾਈ।
ਆ ਲੈ ਬੱਚੀ ਚੈੱਕ ਕਰੋ। ਹੋਰ ਲਿਆ ਅਮਨ ਗੇੜਾ ਦਵਾਲਾ ਮੇਰਾ ਭਰਾ। ਇਹੋ ਜਿਹੀਆਂ ਚੀਜ਼ਾਂ ਕਦੇ ਕਦੇ ਆਉਂਦਾ ਹੁੰਦਾ ਟਾਮੇ ਟਾ ਜਮਾ ਜਾਤ ਵਾਲੀ ਕਹਿ ਦਗੇ। ਆ ਲੈ ਕਰਿਓ ਚੈੱਕ, ਹੈ ਕੋਈ ਕਥਾ?
ਸਾਰੀ ਗਲ ਸਾਰੀ ਗੁਲਾਬੀ ਹੈ ਜੀ ਥੱਲੋਂ।
ਲੈ ਜਮਾ ਹੀ ਯਾਰ। ਹਾਂ, ਅੱਜ ਦੀ ਵੀਡੀਓ ਦੋਸਤੋ ਤੁਹਾਨੂੰ ਆਪਾਂ ਬਾਈ ਅਮਨ ਦੇ ਘਰੋਂ ਦਿਖਾਵਾਂਗੇ। ਪਿੰਡ ਆ ਗਿਆ ਬਾਈ ਜੀ ਜੱਸੀ ਬਾਗ ਵਾਲੀ, ਹਨਾ ਵੀਰੇ?
ਹਾਂਜੀ
ਪਿੰਡ ਜੱਸੀ ਬਾਗ ਵਾਲੀ, ਜ਼ਿਲ੍ਹਾ ਬਠਿੰਡਾ, ਤਹਿਸੀਲ ਵੀ ਵੀਰੇ ਬਠਿੰਡਾ। ਬਹੁਤ ਸੋਹਣੀ ਦੋਸਤੋ, ਇੱਕ ਤਾਂ ਆਹ ਬਾਈ ਨੇ ਪਹਿਲਾ ਸੂਆ ਸੂਣ ਵਾਲੀ ਬੈੜ ਸੇਲ ਕਰਨੀ ਆ, ਇੱਕ ਨਾਲ ਆ ਗਈ ਆਹ, ਇਹ ਵੀ ਖੀਰੀ ਬੱਚੀ ਆ, ਇਹ ਹਜੇ ਗੱਭਣ ਨਹੀਂ ਹਨਾ, ਇਹ ਗੱਭਣ ਨਹੀਂ।
ਹਾਂਜੀ, ਠੀਕ ਨਾ ਗੱਭਣ।
ਆਹ ਬਾਈ ਨੇ ਜਿਹੜੀ ਜਮਾ ਇੱਕ ਨਗੀਨਾ ਸੇਲ ਕਰਨਾ, ਸਾਰੀ ਇਨਫੋਰਮੇਸ਼ਨ ਆਪਾਂ ਬਾਈ ਤੋਂ ਲਵਾਂਗੇ। ਕਿੰਨੇ ਕਿਹਦੇ ਦਿਨ ਸੂਣ ਦੇ ਪਏ ਆ, ਕੀ ਬਾਈ ਇਹਦਾ ਭਾਅ ਰੱਖੂਗਾ। ਆਜੋ ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ। ਜਿਹੜੇ ਵੀ ਭਰਾ ਨੇ ਖਰੀਦਣੀ ਆ ਕੋਲੇ ਆਜੋ ਵੀਰੇ, ਪਿੰਡ ਜੱਸੀ ਬਾਗ ਵਾਲੀ, ਜ਼ਿਲ੍ਹਾ ਬਠਿੰਡਾ। ਆ ਜਾ ਬਈ ਅਮਨ, ਥੋੜਾ ਜਿਹਾ ਇਹਦੇ ਕੋਲੇ ਹੀ ਹੋ ਜਾ।
ਹਾਂਜੀ,
ਹੋਰ ਕੀ ਹਾਲ ਆ ਵੀਰੇ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ। ਅਮਨ ਬਾਈ, ਇਹ ਪਹਿਲਾ ਸੂਆ, ਅੱਜ ਕਿੰਨੇ ਕੁ ਦਿਨ ਰਹਿ ਗਏ ਇਹਦੇ?
ਹਾਂਜੀ, ਪਹਿਲਾ ਸੂਆ। ਇਹਦੇ ਜੀ ਚਾ ਪੰਜ ਫਰਵਰੀ ਨੂੰ ਦਿਨ ਪੂਰੇ ਆ ਜੀ।
ਥੋੜਾ ਤੂੰ ਲੇਵਾ ਦਿਖਾ ਦੇ ਬਈ। ਪੰਜ ਫਰਵਰੀ ਨੂੰ, ਅੱਜ ਦੋਸਤੋ ਇੱਕ ਫਰਵਰੀ ਦੋ ਹਜ਼ਾਰ ਛੱਬੀ ਦੀ ਵੀਡੀਓ ਆ, ਪੰਜ ਫਰਵਰੀ ਨੂੰ ਇਹਦੇ ਦਿਨ ਪੂਰੇ ਆ।
ਹਾਂਜੀ, ਦਿਨ ਪੂਰੇ ਆ।
ਬਾਈ ਆਪਾਂ ਇਹ ਛੋਟੀ ਜਿਹੀ ਪਾਲੀ ਆ, ਨਾ ਤਾਂ ਆਪਾਂ ਨੂੰ ਸੀਮਨ ਦਾ ਗੱਬਣ ਦਾ ਪਤਾ ਨਾ ਹਨਾ, ਐਵੇਂ ਆਪਾਂ ਉਹ ਝੂਠ ਮਾਰਦੇ ਨੇ।
ਹਾਂ ਬਾਈ, ਛੋਟੀ ਪਾਲੀ ਹੈ। ਹਾਂਜੀ ਹਾਂਜੀ ਹਾਂ
ਐਵੇਂ ਬਾਈ ਤੁਹਾਨੂੰ ਬਿਨਾਂ ਗੱਲ ਤੋਂ ਝੂਠ ਮਾਰ ਕੇ ਕਹੀ ਜਾਗੇ ਫਲਾਨੇ ਟੀਕੇ ਦੀ ਆ, ਗਾਹਾਂ ਇਹਦੇ ਉਹ ਲੱਗਿਆ। ਨਾਰਮਲ ਬਾਈ ਕਹਿੰਦਾ ਸੀਮਨ ਲਵਾਇਆ। ਗੱਲ ਕਰ ਬੱਚੀ ਚ ਜਾਤ ਬਾਹਲੀ ਆ ਵੀਰੇ।
ਬਾਈ, ਜਿਹਨੂੰ ਪਰਖ ਉਹ ਬੰਦਾ ਆਪ ਹੀ ਦੇਖ ਲੂ ਹਨਾ, ਦੱਸਣ ਦੀ ਲੋੜ ਹੀ ਨਹੀਂ।
ਹਾਂ, ਐਡੇ ਐਡੇ ਕੰਨ ਆ ਯਾਰ, ਜਮੇ ਹੀ ਛੋਟੇ ਛੋਟੇ। ਆਹ ਦੇਖੋ ਜਮਾ ਤੁਹਾਨੂੰ ਮੈਂ ਕੋਲੋਂ ਦਿਖਾਉਣਾ, ਗੋਲ ਕੰਨਾਂ 'ਚ ਜਮਾ ਹੀ ਇੱਕ ਬੁਲਬੁਲ ਦਾ ਬੱਚਾ ਹੀ ਆ, ਜਿਹਨੂੰ ਆਪਾਂ ਜਮਾ ਜਾਤ ਵਾਲੀ ਕਹਿ ਦਈਏ। ਆ ਲੈ ਕਰਿਓ ਚੈੱਕ, ਹੈ ਕੋਈ ਕਥਾ?
ਸਾਰੀ ਗਲ ਸਾਰੀ ਗੁਲਾਬੀ ਹੈ ਜੀ ਥੱਲੋਂ।
ਲੈ ਜਮਾ ਹੀ ਯਾਰ। ਹਾਂ, ਬਾਹਲੀ ਜ਼ਿਆਦੇ ਜਾਤ ਆ।
ਕੱਦ ਕੁੱਦ ਬਹੁਤ ਵਧੀਆ ਜੀ।
ਪੰਜ ਫਰਵਰੀ ਨੂੰ ਹਜੇ ਮੈਨੂੰ ਲੱਗਦਾ ਇਹ ਦਿਨ ਤਾਂ ਉੱਤੇ ਹੋਰ ਲਊ ਹਨਾ, ਚਾਰ ਤਾਂ ਦਿਨ ਸੂਣ ਦੇ ਪਏ ਆ, ਦਿਨ ਉੱਤੋਂ ਦੀ ਵੀ ਕੱਢੂਗੀ ਹਨਾ ਅਮਨ।
ਚਾਰ ਚਾਰ ਪਏ ਜੀ ਦਿਨ ਤਾਂ ਇਹ ਪੂਰੇ ਹੋਣ ਤੇ। ਹਾਂਜੀ ਹਾਂਜੀ ਹਾਂ।
ਨੰਬਰ ਕਿੰਨਾ ਆਪਣਾ ਮੋਬਾਈਲ ਨੰਬਰ?
ਬਾਹਠ ਅੱਠ ਸੌ ਇਕੱਤੀ ਜੀ, ਜ਼ੀਰੋ ਪੰਦਰਾਂ ਪੰਤਾਲੀ, ਜ਼ੀਰੋ ਪੰਦਰਾਂ ਪੰਤਾਲੀ।
ਹੂੰ ਬਾਹਠ ਅੱਠ ਸੌ ਇਕੱਤੀ ਜ਼ੀਰੋ ਪੰਦਰਾਂ ਪੰਤਾਲੀ।
ਹਾਂਜੀ,
ਲੈ ਦੋਸਤੋ ਬੱਚੀ ਦਾ ਨਾ ਲੇਵਾ ਚੈੱਕ ਕਰਿਓ ਓਏ ਯਾਰ। ਆਹਾ ਹਾ ਹਾ, ਚਵਾਈ ਵਾਲੇ ਸੋਹਣੇ ਥਣ ਕੱਢੂਗੀ, ਜਮਾਂ ਹੀ ਪਿਆਜੀ ਪਿਆਜੀ ਪਈ ਆ ਸਾਰੀ। ਆਹ ਦੇਖੋ ਐ ਲਾਲ ਸੁਰਖ ਵਾਂਗੂ ਖੋਲ ਕੇ ਤੋਰ ਫਿਰ ਅਮਨ ਇਹਨੂੰ ਯਾਰ।
ਬਸ।
ਹੁਣ ਕਿੰਨੀ ਕੁ ਤਾਰੀਫ ਕਰੀ ਜਾ ਕੇ ਬਾਈ, ਇਹੋ ਜਿਹੀ ਚੀਜ਼ ਦੇ ਐਂ ਜੀ ਕਰਦਾ ਕੈਮਰਾ ਲਾਈ ਰੱਖ, ਬਸ ਇਹਦੇ ਬਾਰੇ ਕੁਝ ਬੋਲੀ ਜਾ ਮੈਂ। ਆ ਲੈ ਜਿਹੜੇ ਵੀ ਮੇਰੇ ਭਰਾ ਨੇ ਖਰੀਦਣੀ ਹੈ ਨਾ, ਕੋਲੇ ਆ ਜਾਓ, ਸ਼ੌਂਕ ਜ਼ਰੂਰ ਕਰਕੇ ਜਾਇਓ ਯਾਰ। ਇਹ ਤਾਂ ਜਾਊ ਤਾਂ ਕਿਸੇ ਕਿਸਮਤ ਵਾਲੇ ਤੇ ਦਿਲ ਵਾਲੇ ਬੰਦੇ ਕੋਲੇ ਜਾਊਗੀ, ਪੈਸੇ ਤਾਂ ਇਹੋ ਜਿਹੀ ਚੀਜ਼ ਦੇ ਭਰਨੇ ਪੈਣਗੇ। ਅਮਨ ਬਾਈ ਦਾ ਕੰਮ ਆ ਜਮਾ ਇੱਕ ਛੋਟਾ ਜਿਹਾ, ਨਾਲ ਬਾਈ ਆਪਣਾ ਸਬਜ਼ੀ ਦਾ ਕੰਮ ਆ।
ਹਾਂਜੀ, ਸਬਜ਼ੀ ਵੇਚਦੇ।
ਹਾਂ, ਕੋਈ ਵਪਾਰ ਦਾ ਕੰਮ ਨਹੀਂ। ਆ ਲੈ ਬੱਚੀ ਚੈੱਕ ਕਰੋ। ਹੋਰ ਲਿਆ ਅਮਨ ਗੇੜਾ ਦਵਾਲਾ ਮੇਰਾ ਭਰਾ। ਇਹੋ ਜਿਹੀਆਂ ਚੀਜ਼ਾਂ ਕਦੇ ਕਦੇ ਆਉਂਦਾ ਹੁੰਦਾ ਟਾਮੇ ਟਾਮੇ ਘਰਾਂ ਚੋਂ।
ਪਸ਼ੂ ਤਾਂ ਆਪਾਂ ਹਰੇਕ ਹੀ ਭਰਾ ਰੱਖਦਾ, ਜੇ ਬੰਦੇ ਦਾ ਜਾਤ ਤੇ ਤੇ ਨਸਲ ਤੇ ਕੰਮ ਹੋਵੇ ਨਾ, ਫੇਰ ਆਹ ਚੀਜ਼ਾਂ ਹੁੰਦੀਆਂ। ਆਹ ਲੈ ਕਰੋ ਦੋਸਤੋ ਕੁਆਲਿਟੀ ਚੈੱਕ। ਅਮਨ, ਕਿੰਨੇ ਕੁ ਦੁੱਧ ਦੀ ਆਸ ਆ ਤੈਨੂੰ ਇਹ ਤੋਂ?
ਦੁੱਧ ਬਾਈ ਪਹਿਲੇ ਸੂਏ ਦੇਣਾ ਚਾਹੀਦਾ ਬੱਤੀ ਲੀਟਰ ਜੀ ਇਹਨੂੰ, ਤੀਹ ਬੱਤੀ ਤਾਂ ਦੇਣਾ ਚਾਹੀਦਾ ਜੀ।
ਤੀਹ ਤੋਂ ਉੱਤੇ ਉੱਤੇ ਤਾਂ ਦੇਣਾ ਚਾਹੀਦਾ ਹਨਾ।
ਹਾਂ, ਫੁੱਲ ਬਰੀਡ ਆ ਬਾਈ, ਕੱਦ ਪੂਰਾ ਗਾ।
ਉੱਤੋਂ ਦੇਖ ਤੂੰ, ਉੱਤੋਂ ਜਿਵੇਂ ਆਪਾਂ ਕਹਿ ਦਈਏ ਨਾ ਐ ਸਕੇਲ ਨਾਲ ਫੁੱਟੇ ਨਾਲ ਲਾਈਨ ਮਾਰੀ ਹੁੰਦੀ ਆ, ਜਮੀ ਸਟ੍ਰੇਟ ਪੈਰਲਲ।
ਹਾਂ, ਠੰਡੀ ਸੀਲ ਬਹੁਤ ਜ਼ਿਆਦੇ ਬਾਈ, ਐ ਨਹੀਂ ਵੀ ਕੋਈ।
ਹਾਂ, ਆਹ ਕੁਆਲਿਟੀ ਬਾਹਲੀ ਆ ਉੱਤੋਂ ਜਿਹੜੀ ਬਾਈ ਲਾਈਨ ਦੀ ਆ, ਕੋਈ ਕੁੱਬ ਨਹੀਂ, ਕੋਈ ਉਹ ਨਹੀਂ, ਬਾਹਲੀ ਸਟ੍ਰੇਟ ਫੱਟੇ ਵਰਗੀ ਪਈ ਆ ਉੱਤੋਂ।
ਹਾਂ, ਸਟੇਟ ਪਈ
ਹਾਂ, ਲੈ ਚੱਲ ਅਮਨ ਫਿਰ ਬਾਨੇ ਨੂੰ ਬਾਈ। ਨੰਬਰ ਦੋਸਤੋ ਬਾਈ ਦਾ ਹੇਠਾਂ। ਬਹੁਤ ਜ਼ਿਆਦਾ ਜਾਤ ਵਾਲੀ ਆ ਬੱਚੀ ਬਾਈ ਓਏ। ਜਿਹੜੇ ਮੇਰੇ ਭਰਾ ਨੂੰ ਫਿੱਟ ਆਊ, ਕੋਲੇ ਆ ਜਾਓ ਭਰਾਵੋ। ਨੰਬਰ ਦੇਤਾ, ਪਿੰਡ ਦੱਸਤਾ, ਸੌਦਾ ਕਰਨਾ ਹੁਣ ਤੁਹਾਡੇ ਤੇ ਆ। ਆਪਾਂ ਤੁਹਾਨੂੰ ਇਹੋ ਜਿਹੇ ਡਾਇਮੰਡ ਦਿਖਾ ਸਕਦੇ ਆ। ਅਮਨ, ਕੀ ਭਾਅ ਕਰੇਗਾ ਇਹਦਾ?
ਬਾਈ। ਰੇਟ ਇੱਕ ਪਚੱਤਰ ਕਰਦੇ ਆ, ਵਿੱਚ ਆਪਾਂ ਮਾਨਤਾਨ ਕਰ ਦਾਂਗੇ ਮੌਕੇ ਤੇ।
ਮਾਨਤਾਨ ਉਹ ਤਾਂ ਮੌਕੇ ਤੇ ਜਿੱਥੇ ਹੋਊਗਾ ਹਨਾ।
ਹਾਂ, ਠੰਡੀ ਸੀਲ ਆ ਜੀ ਬਿਲਕੁਲ ਜਮਾ।
ਮੌਕੇ ਦਾ ਜਿਹੜਾ ਭਾਅ ਆ ਇੱਕ ਪਚੱਤਰ, ਇੱਕ ਪਚੱਤਰ ਦੋਸਤੋ ਬਾਈ ਨੇ ਡਿਮਾਂਡ ਰੱਖੀ ਆ, ਤੇ ਕਰਮ ਵਾਲੀ 'ਚ ਕੋਈ ਕਸਰ ਕੁਸਰ ਹੈ ਨਹੀਂ।
ਹਾਂ,
ਜੇ ਵੱਡੇ ਵੱਡੇ ਫਾਰਮਾਂ ਤੋਂ ਕਿਸੇ ਤਰਨਾਟ ਬੰਦੇ ਕੋਲੇ ਹੋਵੇ, ਫੇਰ ਅੱਡੀ ਭਾਅ ਹੁੰਦੇ ਆ ਇਹ ਚੀਜ਼ਾਂ ਦੇ। ਨੰਬਰ ਦੋ ਤੇ ਆ ਜਾ ਅਮਨ ਵੀਰੇ, ਇਹ ਬੱਚੀ ਕਿਵੇਂ ਆ?
ਇਹ ਖੀਰੀ ਆ ਜੀ।
ਖੀਰੀ ਬੱਚੀ ਆ, ਉਮਰ ਕਿੰਨੀ ਮੰਨ ਕੇ ਵੀ ਖੀਰੀ ਛੋਟੀ ਆ ਹਜੇ, ਕੱਚੀ ਆ ਹਨਾ।
ਹਾਂਜੀ, ਤਾਂ ਮੂੰਹ ਚੋਂ ਖੀਰੀ ਹੈ ਜੀ।
ਹਾਂ, ਤੇ ਇਹ ਭਰਾਈ ਭਰੂਈ ਤਾਂ ਨਹੀਂ ਹਜੇ?
ਨਹੀਂ ਜੀ ਨਹੀਂ, ਭਰਾਈ ਨਹੀਂ ਜੀ, ਇੱਕ ਵਾਰੀ ਵੀ ਨਹੀਂ ਭਰਾਈ।
ਇੱਕ ਵਾਰੀ ਵੀ ਨਹੀਂ ਹੋ ਕਰਾਈ? ਚਾਰ ਥਾਣਾ ਵਧੀਆ ਗੈਪ ਤੇ, ਉਮਰ ਇਹ ਖੀਰੀ ਚ ਆ ਗਈ। ਤੇ ਇਹਦਾ ਕੀ ਭਾਅ ਕਰਾਂਗੇ ਆਪਾਂ?
ਇਹਦਾ ਬੱਤੀ ਕਰਦੇ ਆ ਜੀ।
ਇਹਦਾ ਬੱਤੀ ਹਜ਼ਾਰ ਆ।
ਹਾਂਜੀ, ਬੱਤੀ ਹਜ਼ਾਰ ਕਰ।
ਤੋਰਨੀ ਆ ਫਿਰ ਇਹਨੂੰ ਵੀ ਤੋਰ ਲਾ, ਕੱਢ ਲਿਆ ਬਾਈ ਬਣੇ ਕਿ ਭਾਈ ਦੀ ਭੁੱਜ ਵਾਲੀ ਆ, ਤੰਗ ਕਰੂਗੀ ਥੋੜੀ ਸ਼ਰਾਰਤੀ, ਇੱਕ ਬੇੜਾ ਛੋਟਾ ਗਾ, ਚੱਲ ਕਈ ਵਾਰੀ ਤਿਲਕ ਨਾ ਜਾਵੇ ਹਨਾ।
ਇਹ ਤੰਗ ਕਰਦੀ ਥੋੜਾ ਜੀ, ਤੰਗ ਕਰੂ ਜੀ, ਖਿੱਚਦੀ ਆ। ਹਾਂ, ਹੂੰ ਚਾਰ ਹੀ ਥਣ ਇਹਦੇ।
ਇਹਦਾ ਬੱਤੀ ਹਜ਼ਾਰ ਮੁੱਲ ਆ। ਹਾਂ, ਚਾਰ ਥਾਣਾ ਗੈਪ ਤੇ ਸੋਹਣੇ ਦੇਖ ਲੈ। ਇਹਦਾ ਆ ਗਿਆ ਇੱਕ ਪਚੱਤਰ।
ਹਾਂਜੀ,
ਜਿਹੜੇ ਮੇਰੇ ਭਰਾ ਨੂੰ ਬਾਈ ਫਿੱਟ ਆਊ, ਕਰ ਲਿਓ ਬਾਈ ਨਾਲ ਸੰਪਰਕ। ਜੱਸੀ ਬਾਗ ਵਾਲੀ ਦੋਸਤੋ, ਬਠਿੰਡੇ 'ਚ ਤੋਂ ਰਹਿ ਗਿਆ ਤਕਰੀਬਨ ਇਹ ਕਿੰਨਾ ਕੁ ਦੂਰ ਹੋਊਗਾ ਆਪਣਾ?
ਬਠਿੰਡੇ ਤੋਂ ਬਾਈ ਕਿਲੋਮੀਟਰ ਹੈ ਜੀ,
ਬਾਈ ਕਿਲੋ ਆ, ਸੰਗਤ ਮੰਡੀ ਕੋਲ ਹੀ ਹੈ, ਨਾਲ ਸੰਗਤ ਮੰਡੀ ਹੈ।
ਸੰਗਤ ਮੰਡੀ ਕੋਲੇ,
ਇੱਧਰ ਕਿਹੜਾ ਹੈਗਾ?
ਪੱਕਾ ਕਲਾਂ ਜੀ।
ਇੱਧਰ ਪੱਕਾ ਕਲਾਂ, ਬਸ ਨੇੜੇ ਨੇੜੇ ਇਹ ਪਿੰਡ ਆ।
ਕੱਦ ਬਹੁਤ ਸੋਹਣਾ ਜੀ ਬੱਚੀ ਦਾ, ਕੱਦ ਚੰਗਾ ਗਾ।
ਹਾਂ, ਬਾਹਲਾ ਵੱਡਾ ਹੈ, ਸੋਹਣਾ ਕਿ ਦਿਸੀ ਜਾਂਦਾ ਬਈ ਆ ਦੇ ਉਹ ਪਈ ਆ ਕਰਮਾਂ ਵਾਲੀ।
ਹਾਂ, ਠੰਡੀ ਸ਼ਰੀਫ ਆ ਜੀ, ਪੂਰੀ ਠੰਡੀ ਸੀਲ ਆ, ਕੋਈ ਮਰਜ਼ੀ ਬੈਠਾ ਰਹੇ ਕੋਈ ਥੱਲੇ, ਕੋਈ ਵਾਸਤਾ ਹੀ ਨਹੀਂ ਇਹਨੂੰ।
ਹਾਂ, ਆ ਲੈ, ਹਾਂ ਲੈ, ਹਾਂ ਠੀਕ ਆ ਬਾਈ, ਠੀਕ ਆ। ਸੋ ਜਿਹੜੇ ਵੀ ਭਰਾ ਨੂੰ ਫਿੱਟ ਆਊ ਬਾਈ ਜੀ, ਕਰ ਲਿਓ ਵੀਰ ਨਾਲ ਸੰਪਰਕ। ਵੀਡੀਓ ਦੇਖਣ ਲਈ ਦੋਸਤੋ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਭਰਾਵਾਂ ਨੂੰ।